ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਤੇ ਮਾਸੀ ਜੀ ਸਾਡੇ ਪਾਠ ਨੂੰ ਲੇਟ ਹੋ ਕੇ ਪਾਠ ਕਰਦੇ ਆ ਹੁਣ। ਐਨਕਾਂ ਭੁੱਲਿਆ ਨਾ, ਹੌਲੀ ਹੌਲੀ ਕਰਦੇ ਨੇ। ਤੇ ਐਨਕਾਂ ਪਿੰਡ ਭੁੱਲੇ। ਅਸੀਂ ਰੋਟੀ ਖਾਣ ਲੱਗੇ, ਮੰਮੀ ਤੇ ਮੈਂ ਕੰਮ ਕੁੰਮ ਨਿਬੇੜ ਲਏ ਅੱਧੇ ਤੇ ਡਸਟਿੰਗ ਥੋੜੀ ਜਿਹੀ ਰਹਿ ਗਈ। ਤੇ ਹੁਣ ਅਸੀਂ ਜਾਣਾ ਅੱਜ ਰਾਏਕੋਟ ਮਾਸੀ ਦੇ ਨਾਲ। ਮਾਸੀ ਕਹਿੰਦੇ ਤੁਹਾਨੂੰ ਸ਼ਾਪਿੰਗ ਕਰਾ ਦਾਂ ਮੈਂ ਅੱਜ ਫੇਰ।
ਕੱਪੜੇ ਕੱਪੜੇ।
ਹੈ ਮਾਸੀ?
ਕੱਪੜੇ।
ਤੇ ਰਾਏਕੋਟ ਜਾਵਾਂਗੇ। ਇੱਕ ਤਾਂ ਅਹ, ਮੇਰੀ ਭਾਬੀ ਦੀ ਭਤੀਜੀ ਦਾ ਵਿਆਹ, ਉਹਨਾਂ ਨੇ ਸੂਟ ਲੈਣਾ ਭਾਬੀ ਤੇ ਭਤੀਜੀ ਨੇ ਮੇਰੀ ਨੇ, ਤੇ ਇੱਕ ਥੋੜਾ ਜਿਹਾ ਮਾਸੀ ਨੇ ਲੈਣਾ ਵਾ, ਤੇ ਤਾਂ ਕਰਕੇ ਜਾਵਾਂਗੇ ਅੱਜ। ਫਿਰ ਰੋਟੀ ਖਾ ਲਈ ਪਹਿਲਾਂ। ਰੋਟੀ ਹੈਗਾ ਛੋਲਿਆਂ ਦਾ ਸਾਗ ਨਾਲ ਮੱਕੀ ਦੀ ਰੋਟੀ, ਘਿਓ ਵਾਲਾ ਹੀ ਪਾਤਾ ਮੈਨੂੰ ਤਾਂ। ਲਓ ਜੀ, ਵੀਰੇ ਹੁਣੀ ਗਏ ਆ ਮੁੰਡਾ ਦੇਖਣ। ਵੀਰੇ ਦੇ ਦੋਸਤ ਕੋਲੇ ਮੁੰਡਾ ਹੋਇਆ ਸੀਗਾ ਤੇ ਮੰਡੀ ਹਸਪਤਾਲ ਦਾਖਲ ਆ ਉਹਦੀ ਵਾਈਫ, ਤੇ ਉੱਥੇ ਗਏ ਆ ਤਿੰਨੇ ਜਾਣੇ। ਭਾਬੀ ਨੇ ਸਾਡੇ ਨਾਲ ਰਾਏਕੋਟ ਨੂੰ ਜਾਣਾ ਸੀ, ਕਹਿੰਦਾ ਡਰਮ ਡਰਮ ਮਾਰਦੀ ਅਸੀਂ, ਫਿਰ ਉਹਦਾ ਕੰਮ ਘੱਟ ਜੂਗਾ ਤੇ ਟਾਈਮ ਘੱਟ ਆ ਸਾਡੇ ਕੋਲੇ। ਅੱਜ ਡਰਮ ਮੈਂ ਮਾਰ ਦੂੰਗੀ ਤੇ ਜਾਣਾ ਕਰਕੇ।
ਮਾਮਾ ਜੀ ਨੇ ਵੀ ਜਾਣਾ ਫਿਰ ਦੁਬਾਰਾ ਤੋਂ?
ਕਿਹੜੇ ਮਾਮੇ?
ਕੁਲਵਿੰਦਰ ਮਾਮੇ।
ਵਿਆਹ ਜਾਣਾ ਅੱਜ ਫੇਰ ਕਿਤੇ। ਉਹ ਤਾਂ ਵਿਆਹ ਹੀ ਨੀ ਲੋਟ ਆਉਂਦੇ। ਤੇ ਡਰਮ ਧੋਣੇ ਮੈਂ ਤੇ ਸਮਾਰ ਕੇ ਚੰਗੀ ਤਰ੍ਹਾਂ, ਦੁੱਧ ਵੀ ਖਰਾਬ ਹੋ ਜਾਂਦਾ।
ਹਾਂਜੀ।
ਆ ਕਿੰਨਾ ਕੁਛ ਲੱਗਿਆ ਪਿਆ ਲੈ।
ਜੀ।
ਧਿਆਨ ਨਾਲ ਧੋਣ ਵਾਲਾ ਕੰਮ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਅਸੀਂ ਨਹਾ ਲਏ, ਰੋਟੀ ਰਾਟੀ ਖਾ ਲਈ ਆ। ਜਦੋਂ ਭੈਣ ਹੋਣੀ ਆ ਗਏ, ਮੇਰੀ ਭਾਣਜ ਨੂੰ ਆ ਗਈ, ਫਿਰ ਅਸੀਂ ਰਾਏਕੋਟ ਬਾਜ਼ਾਰ ਜਾਵਾਂਗੇ ਤੇ ਉੱਥੇ ਜਾ ਕੇ ਸ਼ਾਪਿੰਗ ਦੇਖਦੇ ਹਾਂ। ਕੋਈ ਸੂਟ ਪਸੰਦ ਆ ਗਿਆ ਤਾਂ ਲੈ ਆਵਾਂਗੇ। ਵਿਆਹ ਵਾ ਭਾਣਜ ਨੂੰ ਦੀ ਭਤੀਜੀ ਦਾ, ਤੇ ਫਿਰ ਉਹ ਵੀ ਜਾਣਗੇ ਲੈਣ ਸਾਡੇ ਨਾਲ। ਦੇਖਦੇ ਹਾਂ ਫਿਰ। ਅੱਜ ਦਾ ਦਿਨ ਇਹਨਾਂ ਨੇ ਮੈਨੂੰ ਹੋਰ ਰੱਖ ਲਿਆ, ਮੈਂ ਤਾਂ ਅੱਜ ਵਾਪਸ ਮੁੜਨਾ ਹੀ ਸੀਗਾ। ਚਲੋ ਇਹ ਕਹਿੰਦੇ ਅੱਜ ਦਾ ਦਿਨ ਹੋਰ ਰੱਖੋ।
ਇੱਕ ਦਿਨ ਤਾਂ ਤੁਸੀਂ ਐਕਸਟਰਾ ਲੈ ਕੇ ਆਇਆ ਕਰੋ, ਧੱਕੇ ਨਾਲ ਰੱਖ ਹੀ ਲੈਂਦੇ ਨੇ।
ਬਸ।
ਹਰੇਕ ਵਾਰੀ।
ਐਕਸਟਰਾ ਬਸ ਇਹਨਾਂ ਨੇ ਰੱਖਣਾ ਹੀ ਰੱਖਣਾ ਹੁੰਦਾ ਇੱਕ ਦਿਨ ਦਾ ਤਾਂ ਵਾਧੂ ਦਾ ਪੱਕਾ।
ਔਰ ਜਦੋਂ ਅਸੀਂ ਆਉਣਾ ਉਦੋਂ ਵੀ ਮਾਮਾ ਜੀ ਹੁਣੀ ਐਂ ਕਰਦੇ ਨੇਗੇ।
ਹਾਂ, ਕਹਿੰਦੇ ਕੀ ਕਰਨਾ ਤੂੰ ਜਾ ਕੇ ਘਰੇ, ਧਾਰਾਂ ਤਾਂ ਨਹੀਂ ਪਾਉਣੀ।
ਔਰ
ਚਲੋ ਰਹਿ ਪਈ ਹੁਣ ਅੱਜ ਦਾ ਦਿਨ ਹੋਰ।
ਮਾਸੀ ਨੂੰ ਆਇਆ ਵੀ ਘਰੇ ਜਾ ਕੇ ਮੈਂ ਪੋਚੇ ਲਾਵਾਂ ਕੋਠੇ 'ਚ ਫਟਾਫਟ। ਮੈਂ ਕਿਹਾ ਜਦੋਂ ਬਾਹਰ ਚਲੀ ਗਈ ਫਿਰ ਕੌਣ ਲਾਊਗਾ? ਅਸੀਂ ਮਾਸੀ ਨੂੰ ਐਂ ਕਹਿ ਦਿੰਦੇ ਆ।
ਹਾਂਜੀ।
ਆ ਗਏ ਅਸੀਂ ਰਾਏਕੋਟ ਬਾਜ਼ਾਰ, ਮੰਮੀ ਮੇਰੇ ਪਿੱਛੇ ਆਉਂਦੀ ਆ।
ਦਾਦੀ ਹੁਣੀ ਆਉਂਦੇ ਤੁਰੇ। ਅਸੀਂ ਅੱਜ ਸ਼ਾਪਿੰਗ ਕਰਨ ਜਾ ਰਹੇ ਹਾਂ ਹੁਣ।
ਡਿਜ਼ਾਈਨ ਸਾਰੇ ਡਿਫਰੈਂਟ ਮਿਲਣਗੇ, ਅਲੱਗ-ਅਲੱਗ ਬੁਟੀਕ ਤੇ।
ਹੂੰ।
ਇਹ ਇਸ ਤਰ੍ਹਾਂ ਦਾ ਪਾ ਲੈਣਗੇ, ਇਸ ਤੋਂ ਵੀ ਹੈਵੀ ਦੇ ਦਾਂਗੇ।
ਉਹ ਕੋਲ ਨੀਚੇ ਵਾਲਾ।
ਇਹ ਵੀ ਪ੍ਰਿੰਟ ਵਾਲੀਆਂ ਸਲਵਾਰਾਂ ਤਾਂ ਚੱਲਦੀਆਂ ਨੇ ਅੱਜ ਕੱਲ੍ਹ। ਅੱਜ ਕੱਲ੍ਹ ਸੂਟ ਇਕੱਠਾ ਹੀ ਚੱਲਦਾ, ਦੁਪੱਟਾ ਕੰਟਰਾਸਟ ਚੱਲਦਾ।
ਉਹ ਬੱਚੀ ਆ ਨਾ।
ਬੱਚੇ ਦੇ ਲਈ ਹੈ ਜੀ ਇਹ, ਕਿਹੜਾ ਦੂਜਾ।
ਉਹਨਾਂ ਨੇ ਅਨਮੈਰਿਡ ਹੀ ਕਿਹਾ।
ਬੱਚਾ ਥੋੜਾ ਅਠਾਰਾਂ ਉੱਨੀ ਸਾਲ ਦਾ, ਪੂਰੀ ਏਜ ਹੈ।
ਇਹ ਤੇਰੇ ਨਾਲ ਦਾ ਹੀ ਆ।
ਇੱਕ ਆਹ ਕਲਰ ਹੈ।
ਗੁਲਾਬੀ ਜਿਹੜਾ ਬਲਜਿੰਦਰ ਕਹਿੰਦੀ ਮੈਂ ਲੈਣਾ ਫਿਰ।
ਉਹ ਮੈਂ ਕਿਹਾ ਉਹਦੇ ਨਾਲ ਦਾ ਹੀ ਹੈ ਇਹ।
ਉਹ ਚ ਕਢਾਈ
ਇਹ ਕੋਟਾ ਡੋਰੀ ਦਾ ਦੁਪੱਟਾ, ਇਹ ਪਾਰਟੀ ਵੇਅਰ ਸੂਟ ਆ, ਜਿਵੇਂ ਵਿਆਹ ਸ਼ਾਦੀ 'ਚ ਪਾਣੇ ਆ ਨਾ ਸੂਟ, ਇਹਨਾਂ ਦੀ ਸ਼ਾਈਨਿੰਗ ਨਹੀਂ ਹੋਣੀ, ਬਸ ਇਹ ਫਰਕ। ਆਹ ਮੁਸਲੀਨ ਹੁੰਦੀ ਹੈ, ਆਹ ਮੁਸਲੀਨ ਤੇ ਆ ਗਿਆ। ਤੇ ਇਹਦੇ ਚ ਕਹੇ ਇਹਦੇ ਚ ਡਿਜ਼ਾਈਨ ਕਲਰ ਬਹੁਤ ਹੈਗੇ। ਇਹਦਾ ਕੱਪੜਾ ਮੁਸਲੀਨ ਦਾ ਡਿਜ਼ਾਈਨਿੰਗ ਵੱਖਰੀ ਆਊਗੀ, ਡਿਫਰੈਂਟ ਆਏਗੀ ਸਾਰੀ। ਨਹੀਂ ਦੁਪੱਟਾ
ਬਸ
ਇਹਦੇ ਚ ਕਲਰ ਮਿਲ ਜਾਣਗੇ।
ਬਸ।
ਲਈ ਜਾਓ ਜਿਹੜਾ ਲੈਣਾ।
ਉਹ ਪਿਆਰਾ ਨਾ ਤੇਰੇ ਫਿਰ ਦੁਪੱਟਾ ਤੇਰੇ ਲ- ਰੱਖਣਗੇ।
ਇਹ ਜੁਦਾ ਸੋਹਣਾ ਸੀਗਾ।
ਹਜ਼ਾਰ ਦਾ ਇਕੱਠਾ ਸੂਟ ਦੁਪੱਟੇ ਤੋਂ ਬਗੈਰ।
ਇਹ ਹੋਰ ਕੀ?
ਆ ਕਿਹੜਾ ਛੇ ਵਟਾ ਇੱਕ ਹਾਂ
ਲੈ ਵੀ ਦਿਖਾ ਦੇ।
ਮੰਮੀ ਇੱਧਰ ਹੀ ਕਹਿੰਦੇ ਕਿ
ਆਹੋ, ਛੇ ਵਟਾ ਕੀ ਹੈ? ਨਹੀਂ ਪੰਜ ਸੌ ਵਟਾ ਫਿਰ ਐ ਬੋਲਣਾ ਤੂੰ ਦੇ ਦਿੰਦੇ ਛੇ ਸੌ ਦੇ। ਇਹ ਦੋ ਹਜ਼ਾਰ ਦਾ ਸੂਟ ਹੈ।
ਆ ਦੇ ਆਹ ਆ ਕਿੰਨੇ ਦਾ?
ਦੋ ਹਜ਼ਾਰ ਦਾ।
ਆਹੋ ਹਨਾ ਉਹ
ਆ ਵੀ ਡਾਰਕ ਰੰਗ ਤਾਂ, ਆ ਵੀ ਡਾਰਕ ਹੈ, ਕਿੰਨੀ ਡਾਰਕ ਹੋ ਗਈ ਹੈ, ਜ਼ਿਆਦਾ ਡਾਰਕ ਹੋ।
ਗੂੜੇ ਰੰਗ ਹੀ ਆ ਹੋਰ।
ਆ ਵੀ ਦਿਖਾ ਦੇ, ਆ ਚਿੱਟਾ ਉਤਲਾ ਕੁੜੀ ਨੂੰ ਖੋਲ ਕੇ।
ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਪੰਜ
ਹਾਂ, ਕਿਹੋ ਜਿਹਾ ਵਾ ਇਹ ਵੀ ਕਿੰਨਾ ਸੋਹਣਾ।
ਤੇ ਮੈਂ ਲਿਆਈਆਂ ਚੱਕ।
ਮੇਰਾ ਤਾਂ ਜੀ ਸੂਟ ਪਸੰਦ ਆ ਗਿਆ, ਹੁਣ ਭੂਆ ਜੀ ਕਰਦੇ ਆ।
ਪਲੇਨ ਨਾਲ ਬਣਾਉਣਾ, ਆਲ ਓਵਰ ਬਣਾਉਣਾ?
ਆਲ ਓਵਰ ਬਣਾਊ।
ਪਲੇਨ ਸਲਵਾਰ ਨਾਲ ਵੀ ਪਾ ਲੂ, ਆਲ ਓਵਰ।
ਨਹੀਂ ਨਹੀਂ, ਆਲ ਓਵਰ ਇਕੱਠਾ ਬਣੂ, ਦਿਖਾ ਦੇ ਖੋਲ ਇਹ
ਹਾਂਜੀ।
ਆਹ ਕਿੰਨੇ ਕਿੰਨੇ ਦੇ ਆ?
ਹੁਣ ਪਕੌੜੇ ਆ ਗਏ ਆ।
ਨਹੀਂ ਨਹੀਂ, ਉਹਦੇ ਰੱਖ ਲੈ।
ਸੂਟ ਆ ਕਿੰਨੇ ਕਿੰਨੇ ਦੇ ਸੂਟ ਆਇਆ ਨਹੀਂਗਾ ਬਹੁਤਾ।
ਇਹ ਕੋਮਲ।
ਹਾਂਜੀ, ਹੁਣ ਪਕੌੜੇ ਆ ਗਏ। ਸੂਟ ਹਜੇ ਇਹਨਾਂ ਦੇ ਬਹੁਤੇ ਕੋਈ ਪਸੰਦ ਆਏ ਨਹੀਂ, ਕਰੀ ਜਾਂਦੇ ਸੀ। ਬ੍ਰੈਡ ਪਕੌੜੇ ਖਾਈ ਜਾਂਦੇ ਆ ਜੀ ਸਾਰੇ।
ਕੱਲ ਵਾਲੀ ਕੱਲ ਵਾਲੀ ਜਿਹੜੀ ਫਰਾਕ ਦੇ ਕਿਸੇ ਨੂੰ ਲੱਗ ਗਈ।
ਪਈ ਆ, ਰੈਡੀ ਆ ਬਾਹਰ।
ਬਹੁਤ ਸਵਾਦ ਨੇ, ਜ਼ਿਆਦਾ ਮਿਰਚ ਵੀ ਨਹੀਂ ਹੈਗੀ ਵਿੱਚ।
ਤਾਂ ਉਹ ਕਈ ਘੱਟ ਚ ਵੀ ਕਰੀ ਜਾਂਦੇ, ਪਰ ਮੇਰੇ ਕੋਲ ਤਾਂ ਮੇਰਾ ਗਾਹਕ ਤੋਂ ਪੰਜਾਹ ਲੈਣੀ ਹੁੰਦੀ ਆ, ਉਹ ਮੈਨੂੰ ਮਤਲਬ ਚਾਲੀ ਰੁਪਏ ਲਾ ਦਿੰਦਾ ਜਿਹੜਾ ਤੋਂ ਮੈਂ ਕੰਮ ਕਰਵਾਉਂਦੀ।
ਉਹ ਮੁੰਡਾ ਨਹੀਂ, ਇਹ ਜਿਹੜਾ ਚਵਾਰੇ ਵਾਲਾ ਵਾ।
ਇਹ ਕਿੰਨੇ ਪੈਸੇ?
ਇਹਨੂੰ ਤੂੰ ਸੱਤਰ ਸੱਤਰ ਸਾਡੇ ਦੇ ਦੀ।
ਹੁਣ ਸੂਟ ਸਿਉਣੇ ਵੀ
ਫੇਰ ਨਾ ਉਹਨੂੰ ਪੈਸੇ ਦੇ।
ਰੱਖਣਾ ਬਸ ਸਿੱਧਾ ਹੈ ਨਾ, ਪੈਂਟ ਵਾਲਾ ਜਿੱਪ ਜੁੱਪ ਲਾ ਕੇ ਨਾ, ਤੇ ਉਹਦਾ ਮੈਨੂੰ ਪਤਾ।
ਕਿਹਨੇ ਕਿਹਨੇ ਸੂਟ ਦਿੱਤੇ ਆਪਦੇ ਸੋਹਣੇ? ਤੁਸੀਂ ਦਿੱਤੇ ਆ?
ਮੈਂ ਲਈ ਸੂਟਾਂ ਦਾ।
ਮਾਸੀ ਤੁਸੀਂ?
ਹਾਂ, ਮੈਂ ਤਾਂ ਸੂਟ ਸਿਲਾਈ ਕਰਨਾ ਦੇਤਾ, ਦੋ ਮੇਰੇ ਪਹਿਲਾਂ ਦੇ ਸਿਲਾਈ ਕਰਨੇ ਦਿੱਤੇ ਹੋਏ ਸੀਗੇ, ਉਹ ਮੈਂ ਫੜ ਲਏ ਤੇ ਉਹ ਮੇਰੇ ਵਧੀਆ
ਸਿਲਾਈ ਵਧਾਈ ਜਾਂਦੀ ਹੈ ਹਰੇਕ ਹਫ਼ਤੇ।
ਮੈਂ ਨਵੀਂ ਬੁਟੀਕ ਤੋਂ ਸਮਾਉਣੇ ਸ਼ੁਰੂ ਕੀਤੇ ਆ ਹੁਣ।
ਚਲੋ ਵਧੀਆ, ਬਹੁਤ ਸੋਹਣੇ ਸਿਉਂਦੇ ਆ ਨਾ।
ਹਾਂ, ਬਹੁਤ ਸੋਹਣੀ ਫਿਟਿੰਗ ਆਈ ਹੈ।
ਹਾਂਜੀ।
ਬਹੁਤ ਵਧੀਆ ਸੀ।
ਤਲਵੰਡੀ ਗੇਟ ਤੋਂ ਇੱਧਰ ਲੈਫਟ ਹੋ ਗਏ, ਜੀਸੀ ਬੁਟੀਕ ਹੈ।
ਹੈਗੀ ਜਿੱਪ ਵਗੈਰਾ, ਮੈਂ ਤਾਂ ਸੂਟ ਨਹੀਂ।
ਜੀਸੀ ਗੁਰਚਰਨ ਬੁਟੀਕ।
ਕਰੀਮ ਕਰੀਮ ਸਾਡੇ ਦੋਨਾਂ ਦੇ।
ਆ ਮੇਰਾ ਜਮਾਂ ਹੀ ਸਿੰਪਲ ਸੂਟ ਹੈ ਜੀ, ਲਾਈ ਸਫੇਦ
ਕੀ ਹੈ ਦੀਦੀ, ਕੱਪੜੇ ਦਾ ਬਹੁਤ ਹਿਸਾਬ ਹੁੰਦਾ ਵਾ।
ਇਹ ਤਾਂ ਸੋਨਾ ਲੈ ਲਓ।
ਨਾ ਜੀ, ਇਹ ਨਾ ਨਾ ਪਾਈਪਿੰਗ ਨਾ ਜੈਪ ਨਾ
ਸੋਨਾ ਕੰਮ ਆਊ ਆਪਣੇ।
ਫਿਰ ਵੀ ਉਹਨੇ ਫਿਰ ਵੀ ਉਹਨੇ ਇਹ
ਬਾਅਦ ਚ ਕਰ ਲਿਓ ਕੋਈ ਨਾ, ਬਾਕੀ ਉਹੀ ਤੁਸੀਂ ਹਾਂਜੀ, ਗੋਲ ਹੀ ਲਿਖਿਆ।
ਗੋਲ ਹੀ ਕਰਿਓ। ਬਸ।
ਦੀਦੀ, ਗਲੇ ਗੋਲ ਆ, ਜਿੱਪਾਂ ਤੇ।
ਆ ਦੇਖ।
ਆਪਾਂ ਫੋਨ ਹੈਗੇ ਆ।
ਆ ਦੇਖ, ਚਲੋ ਮੇਰੀ ਗੱਲ ਤਾਂ ਸੁਣੋ, ਆ ਗੋਲਡਨ।
ਚਲੋ ਜੀ, ਹੋ ਗਿਆ ਸਾਰਾ, ਹੁਣ ਚੱਲੇ।
ਗੋਲਡਨ ਆ।
ਮਾਸੀ ਦੀ ਸਿਲਾਈ ਆ।
ਗੋਲਡਨ ਲਾਇਓ ਪਾਈਪਿੰਗ ਚੰਗਾ।
ਪਾਈਪਿੰਗ ਲਾ ਕੇ ਆਪਾਂ ਸਾਢੇ ਸੱਤ ਸੌ ਕੀਤਾ ਆ।
ਨਹੀਂ ਨਹੀਂ, ਸੱਤ ਸੌ ਤਾਂ ਹੈਗਾ ਆ ਦੇਖ।
ਯਾਰ ਹੌਲੀ ਬਣੀ ਆ। ਲਓ ਜੀ, ਬਹਿ ਗਏ ਰਿਕਸ਼ੇ ਤੇ, ਰਿਕਸ਼ਾ ਲੈ ਕੇ ਚੱਲੇ ਹੁਣ। ਇਹ ਰਿਕਸ਼ਾ ਜਿਹਾ ਲੈ ਕੇ ਚੱਲੇ ਘਰ ਨੂੰ। ਇਹ ਪਲਟ ਬਹੁਤ ਜਾਂਦੇ ਆ।
ਲੱਗ ਰਿਹਾ ਸਾਹ ਰੁਕ ਗਿਆ ਮੇਰਾ।
ਸਾਹ ਤੇਰਾ ਪਹਿਲਾਂ ਹੀ ਰੁਕ ਜਾਂਦਾ।
ਬਲੌਗ ਨਾ ਪਾ ਦੇ ਭਾਈ ਇਹ।
ਮਾਸੀ ਲੱਗੀ ਫੋਨ ਤੇ ਪੰਗੇ ਲੈਣ ਚਲਾਉਣ, ਮੰਮੀ ਲੱਗੇ ਚੱਪਣ ਕੱਦੂ ਦੀ ਸਬਜ਼ੀ ਕੱਟਣ, ਤੇ ਭਾਬੀ ਇਧਰ ਮੇਰੇ ਕੋਲੇ ਬੈਠੀ ਆ। ਕੋਮਲ ਦੀ ਚਾਹ ਧਰੀ ਹੋਈ ਆ, ਵੀਰਾ ਆ ਗਿਆ ਵਿਆਹ ਤੋਂ। ਹਾਂਜੀ, ਤੇ ਮੈਂ ਇੱਧਰ ਬੈਠੀ ਸੀਗੀ, ਹੁਣ ਚਾਹ ਚੁ ਪੀਵਾਂਗੇ ਤੇ ਭਾਬੀ ਬੈਠੇ ਨੇ, ਚਾਹ ਟੇਸਟ ਕਰਦੇ ਨੇ।
ਮਿੱਠਾ ਦੇਖਦੇ ਨੇ। ਸਹੀ ਹੈ।
ਕੋਮਲ ਨੇ ਚਾਹ ਧਰੀ ਹੋਈ ਆ। ਰਾਏਕੋਟ ਜਾਇਆ ਇਹ ਥੱਕ ਗਏ। ਭਾਬੀ ਲਿਆਈ ਸੂਟ, ਇਹਨਾਂ ਦਾ ਵਿਆਹ ਸੀਗਾ ਭਤੀਜੀ ਦਾ, ਤੇ ਤਾਂ ਕਰਕੇ ਮਾਸੀ ਨੇ ਅੱਜ ਸੂਟ ਕੋਈ ਨਹੀਂ ਲਿਆ ਹਨਾ ਮਾਸੀ, ਤੇ ਮੰਮੀ ਨੇ ਵੀ ਨਹੀਂ ਕੋਈ ਲਿਆ। ਮੈਂ ਇੱਕ ਸੂਟ ਲੈ ਲਿਆ, ਮੈਨੂੰ ਮੇਰੀ ਸੱਸ ਮੰਮੀ ਨੇ ਦਿੱਤੇ ਹੋਏ ਸੀਗੇ ਜਨਮ ਦਿਨ ਤੇ ਪੈਸੇ, ਉਹਨਾਂ ਦਾ ਲੈ ਲਿਆ ਸੂਟ, ਥੋੜੇ ਜਿਹੇ ਵਿੱਚ ਪਾ ਲਏ, ਤੇ ਤੁਹਾਨੂੰ ਦਿਖਾਵਾਂਗੇ ਸੂਟ ਤੋਂ ਬਾਅਦ ਚੋਂ ਚਾਹ ਚੁ ਪੀ ਕੇ। ਲੇਟ ਹੋ ਗਏ ਭਰ ਨੂੰ ਤੁਸੀਂ। ਮੇਰੀ ਤਾਈ ਪਹੁੰਚ ਗਈ ਵੱਡੀ ਆ, ਭਾਬੀ ਪਹੁੰਚ ਗਈ।
ਆ ਭੈਣ ਆ ਭੈਣ ਆਈ ਸਾਡੀ।
ਮੈਂ ਰਸਗੁੱਲਾ ਹੀ ਖਾਣੀ ਹੁੰਦੀ ਆ।
ਅਜੇ ਖਾਂਦੀਆਂ ਨਹੀਂ ਹੁਣ, ਖਾਣੇ ਤਾਂ ਖਾਂਦੇ ਆ ਗੁਰਦਾਰੇ ਦਾ।
ਹੈ।
ਕੋਮਲਪ੍ਰੀਤ, ਮਾਮਾ ਜੀ ਨੂੰ ਖਵਾਓ ਪੁੱਤ।
ਦੋ ਡੱਬੇ ਭੈਣੀ, ਦੋ ਡੱਬੇ।
ਆ ਗਈ ਲੱਗਦੀ।
ਆਓ ਬੇਟਾ।
ਪੰਜ ਕਿਲੋ ਕਹਿੰਦੀ ਸੀ।
ਆਈ ਹੋ ਚਿੱਟੀ।
ਛੇ ਕਿਲੋ ਕਰ ਲਓ।
ਇਹ ਪੰਜ ਕਿਲੋ ਵਾਲਾ
ਚਿੱਟੀ ਹੋਊਗੇ।
ਫਿਰ ਪਿੰਦਰੇ ਪੰਜ ਕਿਲੋ ਦਾ ਡੱਬਾ ਹੈ ਨਹੀਂ?
ਉਹ ਪੰਜ ਕਿਲੋ ਵਾਲੇ ਡੱਬੇ ਬਹੁਤ ਨੇ। ਦੇਸੀ ਇੱਕ ਕਿਲੋ ਤੇ ਕੁੜੀ ਇੱਕ ਕਿਲੋ ਕਿੱਧਰ ਗਈ?
ਮੈਨੂੰ ਕੀ ਪਤਾ ਹੀ।
ਕਿੰਨਾ ਗਿਆ ਹੁਣ ਕਰੋ?
ਪੰਜ ਕਿਲੋ।
ਦੇਸੀ ਘਿਓ?
ਦੇਸੀ ਘਿਓ ਕਿਲੋ ਘਰੋਂ ਹੀ ਆਈ। ਆ ਲਓ ਜੀ ਕੈਸ਼ੀਅਰ ਸਾਹਿਬ।
ਮੈਂ ਵੀ ਨਾਲ ਹੀ ਆ ਗਈ।
ਓ ਮਾਈ ਗੋਡ।
ਨਹੀਂ, ਮੈਨੂੰ ਫੜਾ ਦਿਓ। ਨਹੀਂ ਸਭ ਜਾਂਦੇ।
ਸਾਨੂੰ ਫੜਾ ਦੋ ਭੂਆ ਭਤੀਜੀ ਨੂੰ, ਕੱਲ ਪਾਰਟੀ ਕਰਿਆ ਵਾ ਬਾਲੇ।
ਆ
ਹਰਸ ਚੱਕ ਲਓ, ਹਰਸ ਚੱਕ ਲਓ ਇੱਕ ਚੀਜ਼।
ਇੱਕ ਭਾਰਾ ਹੋ ਗਿਆ।
ਛੱਡ ਕੇ ਆਈਏ।
ਮੈਨੂੰ ਕੰਮ ਬੜਾ ਹੀ ਆ।
ਚੱਲ ਗੁਰਮੇਲ, ਛੱਡ। ਮੈਂ ਆ ਰਹੀ ਆ ਪੰਜਾਂ ਮਿੰਟਾਂ 'ਚ।
ਇਹ ਕਾਹਦੇ ਕਿ ਉਹਦੇ?
ਹਾਂਜੀ।
ਆ ਮੇਰਾ ਫੋਨ।
ਕਿੰਨੇ ਦਾ ਕਿਉਂ?
ਲੈਟ ਜਗਦੀ ਹੈ।
ਦਸ ਰੁਪਏ ਫੇਰ ਦੇ ਕੇ ਜਾਊਂ ਮੈਂ।
ਬਸ ਕਿਉਂ ਤਾਂ ਨਹੀਂ ਕਰਨਾ? ਕਿਉਂ ਤਾਂ ਨਹੀਂ?
ਹੈਲੋ।
ਗੱਲਾਂ ਕਿਉਂ ਨਹੀਂ ਹੁਣ ਕੁਲਵਿੰਦਰ ਤੋਂ ਬੱਚੇ ਰੱਖ। ਹਾਂ, ਉਹ ਲਿਖ ਲਾ ਬਸ।
ਆ ਅੰਦਰ ਰੱਖ ਦਿੰਦੀ ਆ। ਟੁੱਟ ਜਾਂਦਾ ਵਾ, ਆ ਕਵਰ ਤੇ ਚੜਿਆ ਹੋਇਆ।
ਸਕਰੀਨ ਜੇ ਜੇ ਸਕਰੀਨ ਲੱਗ ਪਈ ਤੇ ਵਿਆਹ ਗਈ ਸੀ ਮੈਂ। ਕਿਹਦੇ? ਮੈਂ ਤਾਂ ਨਹੀਂ ਗਈ।
ਜਵਾਕ ਗਏ ਸੀ।
ਉਹਨਾਂ ਦਾ ਨਹੀਂ ਚੁੰਨੂ ਹੀ ਆ ਸੂਟ ਤਾਂ ਦੇ ਦਿੱਤੀ।
ਕਿਉਂ ਨਹੀਂ ਲਿਆਂਦੇ?
ਹਾਂਜੀ ਆ।
ਉਹ ਚੁੰਨੀਆਂ ਫਿਰ ਭਾਰੀਆਂ ਨੇ। ਮੇਰੇ ਤਾਂ ਮੈਂ ਤਾਂ ਇਹਦੀ ਅੱਗ ਲੱਗੀ ਤੇ ਮੈਨੂੰ ਤਾਂ ਬਾਂਹ ਠੀਕ ਲੱਗੀ।
ਅੱਛਾ, ਕੀ ਹੋ ਗਿਆ?
ਪਤਾ ਹੀ ਨਹੀਂ ਕੀ ਹੋ ਗਿਆ, ਬਸ ਵਾਲੇ ਦਿਨ ਹੋ ਗਏ। ਪਹਿਲਾਂ ਟੀਕਾ ਲਵਾਉਂਦੀ, ਕੱਲ ਵੀ ਟੀਕਾ
ਨਹੀਂ ਨਹੀਂ, ਕਿੱਥੋਂ ਦਾ ਉਹਦੀ ਕਿੱਥੋਂ ਆ?
ਜੈ ਜੀ ਜੈ ਜੀ ਲਈ ਆ ਉਹਦੀ ਰੰਗ।
ਤਾਂ ਮੋਢਾ ਨਾ।
ਦੇਖ ਲੈ ਜਮਾ।
ਮੋਢਾ ਨਾ।
ਹਾਂ।
ਇਹ ਜਾਮ ਹੋ ਗਿਆ, ਮਸਲ ਹੋ ਜਾਂਦਾ। ਮੇਰੇ ਵੀ ਹੋ ਗਿਆ ਸੀਗਾ।
ਮਸਲ ਹੀ ਕਹਿੰਦਾ ਡਾਕਟਰ।
ਮੇਰੇ ਵੀ ਹੋ ਗਿਆ ਸੀਗਾ।
ਹਾਂ, ਫਿਰ ਤੂੰ ਕੀ ਕਰੀ? ਇੱਕ ਵਾਰ ਤੂੰ ਲਿਆ ਹੀ ਦੇਖੇ ਤਿੰਨ ਤਿੰਨ ਨਜ਼ਰ ਹੋ ਗਿਆ ਗਿਆ ਨੂੰ ਜਵਾਕਾਂ ਨੂੰ।
ਤੂੰ ਘਰੋਂ ਨਿਕਲਣੋਂ ਹਟ ਗਈ ਹੁਣ।
ਬਸ ਮੈਂ ਘਰੇ ਵੀ ਠੀਕ ਨਹੀਂ।
ਕਿਉਂ?
ਸਰੀਰ ਕੰਮ ਨਹੀਂ ਕਰਦਾ।
ਇਹ ਮੋਢੇ ਦੇ ਵਿੱਚ ਫਿਰ ਡਾਕਟਰ ਨੂੰ ਦਿਖਾਇਆ ਹੋਊਗਾ।
ਨਹੀਂ, ਮੈਂ ਤਾਂ ਭੈਣੇ ਦਾਰੂ ਬਾਹਰ ਨਹੀਂ।
ਨਾ, ਇਹ ਮਲੇ ਮਲਾਏ
ਵਿੱਚ ਉਹ ਭਰੀ ਜਾਂਦੀ।
ਮੈਂ ਕਹਿੰਦਾ ਮਲਾਇਆ ਵੀ ਸੀਗਾ, ਫਿਰ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਇਹਦੇ ਵਿੱਚ ਦੋ ਟੀਕੇ ਲੱਗਣਗੇ ਮੋਢੇ ਦੇ ਵਿੱਚ, ਇੱਕ ਨਾੜ 'ਚ ਲੱਗਦਾ ਹੁੰਦਾ ਨਾ, ਇੱਕ ਟੀਕਾ ਭਰ ਕੇ ਦੋ ਥਾਈਂ ਲੱਗੂਗਾ। ਫਿਰ ਨਾਲ ਐਕਸਰਸਾਈਜ਼ ਦੱਸੀ ਸੀ ਕਰਨੀ, ਫਿਰ ਮੇਰਾ ਹਟ ਗਿਆ ਸੀ। ਵੀਹ ਦਿਨ ਐਕਸਰਸਾਈਜ਼ ਕੀਤੀ ਮੈਂ। ਇੱਕ ਨਹੀਂ ਸਾਡੇ ਕਹਿੰਦਾ ਉਹ ਕਹਿੰਦੇ ਸੀ ਐਂ।
ਰੋਜ਼ ਗਏ ਆ।
ਨਹੀਂ, ਇਹ ਜੀ ਗੱਲ ਲੋੜੀਆਂ ਤਾਂ
ਦੋ ਦੋ ਵਾਰੀ ਵੀ ਆ ਜਾਂਦਾ ਡਾਕਟਰ।
ਕੋਈ ਕੋਈ ਆਈ ਵੀ ਨਹੀਂ।
ਕੱਲ ਟੀਕਾ ਲਵਾਇਆ ਸੀ, ਫੇਰ ਵੀ ਨਹੀਂ ਪਤਾ ਲੱਗਿਆ ਉਹ।
ਕੱਲ ਜਿਉਂ ਟੀਕਾ ਲਾਇਆ।
ਫਿਰ ਵੀ ਰਾਤ ਦੁਬਾਰੇ ਫੇਰ ਮੈਂ ਕਰਾ ਕੇ ਲਈ ਹੈ। ਕੱਲ ਹੱਥ ਨੂੰ ਲਈ ਸੀ, ਫੇਰ ਰਾਤ ਪਈ ਲਈ ਮੈਂ।
ਕੱਲ ਨਾ ਜਦੋਂ ਮੈਂ ਉੱਤੇ ਬੈਠੀ ਕਰ ਸੀ।
ਇਹ ਜਿਵੇਂ ਨਾ ਗਰੋਟੇ ਜਿਹੇ ਬਣੇ ਪਏ ਬਾਂਹ ਚਾਹੇ ਹੋਏ ਪਿਆ।
ਲੋ ਜੀ, ਰੋਟੀ ਖਾਣ ਲੱਗ ਗਏ ਹੁਣ। ਚੱਪਣ ਕੱਦੂ ਦੀ ਸਬਜ਼ੀ ਬਣਾਈ ਹੈ ਅੱਜ। ਰੇਕੋਟੋਂ ਲਿਆਏ ਸੀ ਉਹਦੇ ਚੱਪਣ ਕੱਦੂ। ਟਾਈਮ ਅੱਠ ਵੱਜ ਗਏ ਨੇ। ਮਾਸੀ ਪਾਠ ਕਰਕੇ ਹਟੀ ਆ ਹੁਣ ਸੁਖਮਨੀ ਸਾਹਿਬ ਦਾ ਤੇ
ਮਾਸੀ ਜਾਣਾ ਅਰਦਾਸ ਕਰਨ ਚੱਲੇ ਨੇ।
ਹਜੇ ਹੋਇਆ ਨਹੀਂ ਪਾਠ। ਸਬਜ਼ੀ ਦੇਖਦੇ ਕਿਹੋ ਜਿਹੀ ਬਣੀ ਆ ਜੇ। ਗਰਮੀਆਂ ਦੀ ਪਹਿਲੀ ਸਬ ਪਹਿਲੀ ਵਾਰ ਬਣਾਉਣ ਲੱਗੇ ਆ ਚੱਪੜ ਕੱਦੂ। ਥੱਕ ਗਏ ਅੱਜ ਸਾਰਾ ਦਿਨ ਚ। ਜਦੋਂ ਬਾਜ਼ਾਰ ਜਾਂਦੇ ਆਪਾਂ ਨਾ, ਥੱਕ ਜਾਂਦੇ ਆ। ਕੁਛ ਲੈਣਾ ਹੋਵੇ ਨਾ ਲੈਣਾ ਹੋਵੇ, ਗੇੜੇ ਗੂੜੇ ਕੱਢ ਕੇ ਥੱਕ ਜਾਂਦੇ ਆ।
ਉਹ ਜੀ ਉਹ ਕੱਦੂ ਕਿਹੜਾ ਹੁੰਦਾ ਜਿਹਦੇ ਵਿੱਚ ਦੁੱਧ ਪੈਂਦਾ ਹੈ?
ਕੀ ਆ ਕੱਦੂ ਹੁੰਦਾ?
ਉਹ ਵੱਧ ਸਵਾਦ ਹੁੰਦਾ ਹਨਾ, ਉਹ ਬਹੁਤ ਸਵਾਦ ਲੱਗਦਾ।
ਆਪਣਾ ਕੱਦੂ ਵੀ ਸਵਾਦ ਹੁੰਦਾ ਵਾ।
ਹੂੰ, ਇਹ ਵੀ ਸਵਾਦ ਹੁੰਦਾ।
ਇਹ ਜਦੋਂ ਸ਼ੁਰੂ ਸ਼ੁਰੂ ਚ ਆਉਂਦਾ, ਉਦੋਂ ਹੀ ਸਵਾਦ ਲੱਗਦਾ ਇਹ।
ਹਾਂਜੀ, ਕੱਚਾ ਕੱਚਾ ਇਹ ਵਧੀਆ ਵਧੀਆ।
ਚਲੋ ਠੀਕ ਆ ਜੀ, ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਨਾਲ ਮਿਲਦੇ ਆ।